ਧੰਨ ਸਖੀ ਸੁਲਤਾਨਾ, ਤੇਰੇ ਘਰ ਘਰ ਬਣੇ ਮਕਾਨਾਂ, ਡੁੱਬੇ ਬੇੜਿਆਂ ਨੂੰ ਬੰਨੇ ਲਾਉਣਾ, ਤੂੰ ਪੀਰਾਂ ਦਾ ਪੀਰ ਕਹਾਉਣਾ ਸੱਚੀ ਸਰਕਾਰ ਜੀ। ਬੜੀ ਸਿਫਤ ਸੁਣੀ ਤੇਰੇ ਦੁਆਰ ਦੀ, ਦਾਨੀ ਜੱਟੀ ਦਰ ਤੇ ਆਈ ਪੀਰੋ ਪੀਰ ਪੁਕਾਰਦੀ। ਦਾਨੀ ਜੱਟੀ ਪੀਰ ਪੁਕਾਰਿਆ, ਤੇਰੇ ਰੋਜੇ ਦੀਵਾ ਬਾਲਿਆ, ਬੌਲੀ ਸੰਦਲ ਗੱਕੀ ਵਾਲਿਆ, ਤੇਰੇ ਨਾਮ ਨੂੰ ਮਿਲੇ ਕਲਿਆਣਾ, ਜੀਵੇ ਤੇਰੀ ਬੀਬੀ ਬਾਈ, ਜੀਵੇ ਤੇਰਾ ਮੀਆਂ ਰਾਣਾ। ਪਾਸ ਖਲੋਗੇ ਕੱਕੀ ਨੂੰ ਢੋਗੇ, ਸਭ ਭਗਤਾਂ ਦਾ ਬੇੜਾ ਬੰਨੇ ਲਾਉਣਾ ਜੀ। ਮੇਰੀਆਂ ਮੰਨ ਫਰਿਆਦਾਂ ਦੇਵੀਂ ਦੁੱਧਾਂ ਪੁੱਤਾਂ ਦੀਆਂ ਦਾਤਾਂ, ਤੇਰੇ ਦਰਸ਼ਨਾਂ ਦੀ ਮੈਂ ਮੁਹਤਾਜਾਂ। ਪੀਰ ਵਲੀ ਕਰਦੇ ਭਲੀ ਪੀਰਾ, ਤੇਰੇ ਦਰ ਤੇ ਤੇਰੀ ਸੰਗਤ ਖੜੀ। ਆਓ ਪਰਤੱਖ ਰੱਖੋ ਸਿਰ ਤੇ ਮਿਹਰ ਭਰਿਆ ਹੱਥ, ਆਪਣੇ ਭਗਤਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਪਣੇ ਸੇਵਕਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਆਪਣੀਆਂ ਸੰਗਤਾਂ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਗਰੀਬ ਨਵਾਜ ਸੱਚੀ ਸਰਕਾਰ, ਜੈਕਾਰਾ ਲਾਲਾਂ ਵਾਲੇ ਪੀਰ ਦਾ।
ਬੋਲ ਸੱਚੇ
ਦਰਬਾਰ ਕੀ ਜੈ। ਜੈਕਾਰਾ ਪੰਜੇ ਪੀਰਾਂ ਦਾ।
ਬੋਲ ਸੱਚੇ
ਦਰਬਾਰ ਕੀ ਜੈ।